ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Aafia collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਭ ਤੋਂ ਪਹਿਲਾਂ ਤਾਂ ਜੀ ਐਡਰੈਸ ਸਮਝਾਵਾਂਗੇ, ਸਾਡੀ ਸ਼ਾਪ ਦਾ ਐਡਰੈਸ। ਇਹ ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਸੇਲ ਲੱਗਦੀ ਹੈ ਸਿਰਫ ਸੰਡੇ ਵਾਲੇ ਦਿਨ। ਸਾਹਮਣੇ ਸਾਡੀ ਸ਼ਾਪ ਦਾ ਬੋਰਡ ਹੈ ਜੀ ਆਫੀਆ ਕਲੈਕਸ਼ਨ ਦੇ ਨਾਮ ਤੇ। ਮਾਲੇਰਕੋਟਲਾ ਲੋਹਾ ਬਾਜ਼ਾਰ ਦੇ ਵਿੱਚ ਚਰਚ ਦੇ ਕੋਲ ਦੁਕਾਨ ਆਪਣੀ, ਬਿਲਕੁਲ ਲੋਹਾ ਬਾਜ਼ਾਰ ਦੇ ਵਿੱਚ ਇੱਕੋ ਹੀ ਚਰਚ ਹੈ, ਚਰਚ ਦੇ ਨਾਲ ਦੁਕਾਨ ਹੈ। ਬਾਕੀ ਵੀਡੀਓ ਦੇ ਵਿੱਚ ਨੰਬਰ ਦਿੱਤੇ ਹੋਏ ਨੇ, ਨੰਬਰ 'ਤੇ ਕਾਲ ਕਰਕੇ ਆਓ। ਬਾਕੀ ਸਾਡੀ ਵੀਡੀਓ ਦੇ ਵਿੱਚ ਜੋ ਵੀ ਪਾਇਆ ਹੋਇਆ, ਜੋ ਵੀ ਰੇਟ ਵੀਡੀਓ ਦੇ ਵਿੱਚ ਪਾਏ ਹੋਏ ਨੇ, ਸੇਮ ਰੇਟ ਤੁਹਾਨੂੰ ਮਿਲਣਗੇ ਸਾਡੀ ਸ਼ੋਪ 'ਤੇ ਆ ਕੇ। ਸਾਡੀ ਵੀਡੀਓ ਦਾ ਸਕਰੀਨਸ਼ਾਟ ਲਿਆਓ, ਚਾਹੇ ਵੀਡੀਓ ਦਾ ਕਲਿੱਪ ਲਿਆਓ, ਚਾਹੇ ਸਾਡੇ YouTube ਜਿਹੜੇ ਇਸ YouTube channel 'ਤੇ ਵੀਡੀਓ ਪਾਈ ਹੋਈ ਆ ਆਫੀਆ ਕਲੈਕਸ਼ਨ ਦੇ ਨਾਮ 'ਤੇ, ਇਹ ਤੁਹਾਨੂੰ ਉਰੇ ਆਉਂਗੇ ਸ਼ੋਪ 'ਤੇ ਤਾਂ ਸੇਮ ਰੇਟ ਹੀ ਮਿਲਣਗੇ ਜਿਹੜੇ ਵੀਡੀਓ ਦੇ ਵਿੱਚ ਪਾਏ ਹੋਏ ਨੇ ਜੀ। ਬਾਕੀ ਵੈਰਾਈਟੀ ਬਹੁਤ ਸਾਰੀ ਹੈ ਜੀ, ਆ ਸਾਰੀ ਵੈਰਾਈਟੀ ਜਿਵੇਂ ਦਿਖਾਈ ਹੈ, ਇਹ ਸਾਰੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੀ ਵੈਰਾਈਟੀ ਖੋਲ੍ਹ ਕੇ ਦਿਖਾਵਾਂਗੇ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਵਾਂਗੇ, ਇਕੱਲੇ ਇਕੱਲੇ ਡਿਜ਼ਾਈਨ, ਕਲਰ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਪ੍ਰਿੰਟ ਮਿਕਸ ਕਾਟਨ ਦੇ ਸੂਟ। ਪ੍ਰਿੰਟ ਮਿਕਸ ਕਾਟਨ ਦੇ ਸੂਟ ਦਿਖਾ ਰਹੇ ਹਾਂ। ਕਲਰ ਡਿਜ਼ਾਈਨ ਲਾਈਟ ਕਲਰ, dark colour ਵੀ ਪਏ ਨੇ ਆਪਣੇ ਕੋਲੇ। ਵੀਡੀਓ ਥੋੜ੍ਹੀ ਲੰਬੀ ਹੋਣ ਵਾਲੀ ਹੈ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਮਿਕਸ ਕਾਟਨ ਦਾ ਕੱਪੜਾ ਜੀ, ਸੂਤੀ ਮੁਲਾਇਮ, ਗਰਮੀ 'ਚ ਪਾਉਣ ਵਾਲਾ ਕੱਪੜਾ ਹੈ, ਮਿਕਸ ਕਾਟਨ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 500 ਦੇ ਦੋ ਸੂਟ ਹੈ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ ਜੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ ਅਤੇ ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ, ਲਾਈਟ ਕਲਰ ਹੈ, dark colour, print mix cotton ਦੇ ਵਿੱਚ ਬਹੁਤ ਸਾਰੇ ਕਲਰ ਡਿਜ਼ਾਈਨ ਆਏ ਆ। ਪ੍ਰਿੰਟ ਰਿਓਨ ਦੇ ਵੀ ਦਿਖਾਵਾਂਗੇ ਜੀ ਪੀਸ। ਰੇਟ ਹੈਗੇ ਸਿਰਫ 250 ਰੁਪਏ ਦਾ ਸੂਟ ਹੈ ਜੀ। ਬੜਾ ਪ੍ਰਿੰਟ ਮਿਲ ਜੂ, ਛੋਟਾ ਪ੍ਰਿੰਟ ਮਿਲ ਜੂ, ਸਾਰੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਪਏ ਨੇ। ਇਸ ਤੋਂ ਅੱਗੇ ਦਿਖਾਵਾਂਗੇ ਜੀ ਰਿਓਨ ਪ੍ਰਿੰਟ, ਰਿਓਨ ਦਿਖਾਵਾਂਗੇ ਜੀ, ਪ੍ਰਿੰਟ ਲੀਲਣ, ਕਲਰ ਡਿਜ਼ਾਈਨ ਡਾਰਕ ਨੇ ਲੀਲਣ ਦੇ, ਸਾਰੇ ਵਧੀਆ ਕਲਰ ਆਏ ਆ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ ਲੀਲਣ ਦੇ ਸੂਟਾਂ ਦੀ ਵੀ। ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ, 500 ਦੇ ਦੋ ਸੂਟ ਹੈ। ਬਾਕੀ ਔਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਔਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ WhatsApp number 'ਤੇ ਸਕਰੀਨਸ਼ਾਟ ਭੇਜੋ ਜੀ। ਕੋਈ ਵੀ ਪੀਸ ਪਸੰਦ ਆ, ਔਨਲਾਈਨ ਵੀ ਮੰਗਵਾ ਸਕਦੇ ਹੋ ਘਰ ਬੈਠੇ। ਨੰਬਰ ਵੀਡੀਓ 'ਚ ਦਿੱਤਾ ਹੋਇਆ ਜੀ ਸਾਡਾ।
ਅੱਗੇ ਜੋ ਵੈਰਾਈਟੀ ਦਿਖਾਈ ਹੈ ਜੀ, ਸੇਮ ਉਹੀ ਮਿਲੂਗੀ। ਇਸ ਤੋਂ ਪਹਿਲਾਂ ਜਿੰਨੇ ਵੀ ਔਨਲਾਈਨ ਆਰਡਰ ਅਸੀਂ ਭੇਜੇ ਆ, ਰਿਪੀਟ ਆਰਡਰ ਹੀ ਆਇਆ ਸਾਨੂੰ। ਜੋ ਵੀ ਵੈਰਾਈਟੀ ਅਸੀਂ ਜਿਹਨੇ ਵੀ ਮੰਗਾਈ ਹੈ ਕਸਟਮਰ ਨੇ, ਜੋ ਵੀਡੀਓ ਦੇ ਵਿੱਚ ਦਿਖਾਇਆ ਸੇਮ ਹੀ ਭੇਜਾਂਗੇ ਜੀ। ਬਾਕੀ ਸੈਂਪਲ ਦੇ ਤੌਰ 'ਤੇ ਤੁਸੀਂ ਮੰਗਵਾ ਕੇ ਵੀ ਦੇਖ ਸਕਦੇ ਹੋ। ਜੋ ਦਿਖਾਵਾਂਗੇ ਸੇਮ ਹੀ ਭੇਜਾਂਗੇ। ਮੇਰੀ ਪੁਰਾਣੀ ਵੀਡੀਓ ਦੇ ਵਿੱਚ ਕਮੈਂਟ ਵੀ ਚੈੱਕ ਕਰ ਸਕਦੇ ਹੋ ਜੀ। ਜਿੰਨੇ ਵੀ ਔਨਲਾਈਨ ਆਰਡਰ ਭੇਜੇ ਨੇ, ਸਭ ਨੇ ਪੋਜ਼ੀਟਿਵ ਹੀ ਕਮੈਂਟ ਕਰੇ ਆ ਜੀ। ਸਭ ਨੂੰ ਪ੍ਰੋਪਰਲੀ ਡਿਲੀਵਰੀ ਵੀ ਮਿਲੀ ਆ, ਜੋ ਚੀਜ਼ ਦਿਖਾਈ ਹੈ ਸੇਮ ਉਹੀ ਮਿਲੀ ਹੈ ਜੀ। ਬਾਕੀ ਸਾਡੀ ਸਾਰੀ YouTube family ਦਾ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਡੀ ਹਰ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ YouTube channel 'ਤੇ। ਆਹ ਵਾਲੇ ਲੀਲਣ ਦੇ ਵਿੱਚ ਦਿਖਾ ਰਹੇ ਜੀ ਸਾਰੇ ਕਲਰ ਪ੍ਰਿੰਟ, ਸਾਰੇ ਲੀਲਣ ਦੇ ਹੈ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਆਇਆ। ਬਾਕੀ ਹਰ ਹਫਤੇ ਹਰ ਸੰਡੇ ਨੂੰ ਵੀਡੀਓ ਅਸੀਂ ਪਾਉਂਦੇ ਹਾਂ, ਹਰ ਵਾਰੀ ਕਲਰ ਡਿਜ਼ਾਈਨ ਚੇਂਜ ਹੋ ਕੇ ਆਉਂਦੇ ਆ ਜੀ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਸਿਰਫ 250 ਰੁਪਏ ਦਾ ਸੂਟ ਹੈ ਜੀ। 500 ਦੇ ਦੋ ਸੂਟ ਹੈ, ਸਿਰਫ 250 ਰੁਪਏ ਦਾ ਸੂਟ। ਵੱਡੇ ਪੰਨੇ ਦੀ ਕੱਟ ਹੁੰਦੀ ਹੈ, 3.5 ਮੀਟਰ ਦਾ ਸੂਟ ਹੁੰਦਾ ਵੱਡੇ ਪੰਨੇ ਦੇ ਵਿੱਚ। ਪ੍ਰਿੰਟ ਰਿਓਨ ਦਾ ਸੂਟ ਹੈ, ਵੱਡੇ ਪੰਨੇ ਦੇ ਵਿੱਚ 3.5 ਮੀਟਰ ਦੀ ਕੱਟ ਪੂਰਾ ਸੂਟ ਹੁੰਦਾ ਜੀ। ਆਲ ਓਵਰ ਵੀ ਮਿਲ ਜੂਗਾ, ਮੈਚਿੰਗ ਚਿਕਨ ਦੇ ਪਜਾਮਿਆਂ ਨਾਲ, ਪਲੇਨ ਸਲਵਾਰਾਂ ਨਾਲ ਇੱਦਾਂ ਮੈਚਿੰਗ ਵੀ ਮਿਲ ਜਾਂਦਾ ਜੀ। ਆਲ ਓਵਰ ਵੀ ਮਿਲ ਜੂ ਸੂਟ। ਬਾਕੀ ਕਲਰ ਡਿਜ਼ਾਈਨ ਸਾਰੇ ਆ ਜੀ, ਲਾਈਟ ਕਲਰ ਹੈ, ਡਾਰਕ ਕਲਰ ਹੈ, ਸਾਰੇ ਪ੍ਰਿੰਟ ਰਿਓਨ ਦੇ ਵਿੱਚ ਦਿਖਾ ਰਹੇ ਹਾਂ ਜੀ। ਰੇਟ ਸਿਰਫ 250 ਰੁਪਏ ਦਾ ਸੂਟ ਹੈ ਜੀ, 500 ਦੇ ਦੋ ਸੂਟ ਹੈ। ਕਲਰ ਡਿਜ਼ਾਈਨ ਬਹੁਤ ਸਾਰੇ ਆ ਜੀ, ਲਾਈਟ ਮਿਲ ਜਾਣਗੇ, ਡਾਰਕ ਮਿਲ ਜਾਣਗੇ। ਬਾਕੀ ਹਰ ਹਫਤੇ ਅਸੀਂ ਵੀਡੀਓ ਪਾਉਂਦੇ ਹੁੰਦੇ ਹਾਂ ਜੀ। ਹਰ ਹਫਤੇ ਸਾਡੇ ਕੋਲ ਡਿਜ਼ਾਈਨ ਕਲਰ ਪ੍ਰਿੰਟ ਡਿਜ਼ਾਈਨ ਬਦਲ ਕੇ ਆਉਂਦੇ ਆ ਜੀ, ਪ੍ਰਿੰਟ ਬਦਲ ਕੇ ਆਉਂਦੇ ਹੁੰਦੇ ਆ। ਜੋ ਵੀ ਨਵੀਂ ਵੈਰਾਈਟੀ ਆਉਂਦੀ ਅਸੀਂ ਚੈਨਲ 'ਤੇ YouTube 'ਤੇ ਜ਼ਰੂਰ ਪਾਉਣ ਦੀ ਕੋਸ਼ਿਸ਼ ਕਰੀਦੀ ਹੈ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਿਵੇਂ ਦੀ ਲੱਗੀ ਹੈ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਨਵੇਂ ਆਏ ਸਾਡੇ YouTube channel 'ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਆਹ ਦੇਖੋ, ਸਾਰੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਜੀ, ਡਾਰਕ ਕਲਰ ਹੈ, ਲਾਈਟ ਕਲਰ, ਪ੍ਰਿੰਟ ਰਿਓਨ ਦੇ ਵਿੱਚ ਹੈ ਜੀ। ਸਿਰਫ 250 ਰੁਪਏ ਦਾ ਸੂਟ ਹੈ ਜੀ।
ਪ੍ਰਿੰਟ ਰਿਓਨ ਦੇ ਸੂਟ ਨੇ, ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਪਿਓਰ ਕਾਟਨ। ਅੱਜ ਦਿਖਾ ਰਹੇ ਹਾਂ ਪਿਓਰ ਕਾਟਨ, 300 ਰੁਪਏ ਦਾ ਸੂਟ ਹੈ। ਪਿਓਰ ਕਾਟਨ ਹੈ ਜੀ, 5 ਮੀਟਰ ਕੱਪੜਾ ਪੂਰਾ ਹੈ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਲਾਈਟ ਲਾਈਟ ਕਲਰ ਨੇ ਸਾਰੇ, ਸਰਦਾਰੀ ਰੰਗ ਨੇ, ਵਧੀਆ ਰੰਗ ਨੇ ਜੀ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। 5 ਮੀਟਰ ਸੂਟ 300 ਰੁਪਏ ਦਾ, ਪਿਓਰ ਕਾਟਨ ਹੈ ਜੀ, ਬਿਲਕੁਲ ਪਿਓਰ ਕਾਟਨ, ਕੱਚੀ ਕਾਟਨ ਆ, ਫੁੱਲ ਗਰਮੀ 'ਚ ਪਾਉਣ ਵਾਲਾ ਕੱਪੜਾ ਜੀ, ਵਧੀਆ ਕੱਚੀ ਕੱਚੀ ਕਾਟਨ ਹੈ, ਪਿਓਰ ਕਾਟਨ ਵਧੀਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ, ਬਹੁਤ ਦਿਖਾਵਾਂਗੇ, ਇਹਦੇ ਵਿੱਚ ਵੀ ਡਿਟੇਲ ਨਾਲ ਵੀਡੀਓ ਬਣਾਈ ਹੈ, ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ। ਸਿਰਫ 300 ਰੁਪਏ ਦਾ ਸੂਟ ਹੈ ਜੀ, 5 ਮੀਟਰ ਸੂਟ ਹੈ, ਸਿਰਫ 300 ਰੁਪਏ ਦਾ, ਪਿਓਰ ਕਾਟਨ ਦਾ ਕੱਪੜਾ ਜੀ। ਲਾਈਟ ਕਲਰ, ਡਾਰਕ ਕਲਰ ਮਿਲ ਜਾਣਗੇ ਸਾਰੇ, ਸਰਦਾਰੀ ਰੰਗ ਨੇ, ਵਧੀਆ ਰੰਗ ਨੇ ਜੀ। ਆਹ ਵਾਲੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ। ਬਾਕੀ ਔਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ। ਜੋ ਚੀਜ਼ ਦਿਖਾਵਾਂਗੇ ਸੇਮ ਹੀ ਭੇਜਾਂਗੇ ਜੀ। ਬਾਕੀ ਇੱਕ ਰਿਕੁਐਸਟ ਕਰਾਂਗੇ ਸਾਡੀ YouTube family ਨੂੰ, ਜਿਹੜੇ ਵੀ ਸਾਡੀ ਵੀਡੀਓ ਦੇਖ ਕੇ ਔਨਲਾਈਨ ਔਡਰ ਕਰਦੇ ਜੀ, ਕਿ ਪੇਮੈਂਟ ਅਸੀਂ ਔਨਲਾਈਨ ਲੈਂਦੇ ਹਾਂ ਜੀ, ਪਹਿਲਾਂ ਪੇਮੈਂਟ ਔਨਲਾਈਨ ਆਪਣੀ, ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੁੰਦੀ ਆਪਣੇ ਕੋਲੇ। ਉਹ ਫਿਲਹਾਲ ਪ੍ਰਾਈਵੇਟ ਕੰਪਨੀਆਂ ਕਰਦੀਆਂ ਨੇ, ਅਸੀਂ ਸਰਕਾਰੀ ਇੰਡੀਆ ਪੋਸਟ ਰਾਹੀਂ ਭੇਜਦੇ ਹਾਂ, ਡਾਕਖਾਨੇ ਰਾਹੀਂ, ਅਤੇ ਇਸ ਕਰਕੇ ਕੈਸ਼ ਔਨ ਡਿਲੀਵਰੀ ਦੀ ਸੁਵਿਧਾ ਨਹੀਂ ਹੈਗੀ, ਔਨਲਾਈਨ ਪੇਮੈਂਟ ਲੈਂਦੇ ਹਾਂ। ਬਾਕੀ ਇਸ ਤੋਂ ਪਹਿਲਾਂ ਜਿੰਨੇ ਵੀ ਔਡਰ ਭੇਜੇ ਸਭ ਨੂੰ ਔਡਰ ਪ੍ਰੋਪਰਲੀ ਮਿਲੇ ਆ ਜੀ, ਔਰ ਪੇਮੈਂਟ ਸਭ ਦੀ ਔਨਲਾਈਨ ਹੀ ਆਈ ਹੈ, ਪਹਿਲਾਂ ਪੇਮੈਂਟ ਆਈ ਹੈ ਫਿਰ ਔਡਰ ਪਾਇਆ ਸੀ। ਪੁਰਾਣੀ ਵੀਡੀਓ ਦੇ ਵਿੱਚ ਕਮੈਂਟ ਵੀ ਚੈੱਕ ਕਰ ਸਕਦੇ ਹੋ, ਕਿਸੇ ਨੂੰ ਕੋਈ ਇੱਦਾਂ ਦੀ ਕੋਈ ਐਸੀ ਗੱਲਬਾਤ ਨਹੀਂ ਵੀ ਜੇ ਪਹਿਲਾਂ ਪੇਮੈਂਟ ਪਾ ਦਿੱਤੀ ਤਾਂ ਔਡਰ ਮਿਲਿਆ ਨਹੀਂ ਹੈ ਜਾਂ ਜੋ ਚੀਜ਼ ਦਿਖਾਈ ਉਹ ਨਹੀਂ ਮਿਲੀ, ਇੱਦਾਂ ਨਹੀਂ ਹੋਊਗਾ ਜੀ ਬਿਲਕੁਲ ਵੀ। ਜੋ ਦਿਖਾਵਾਂਗੇ ਸੇਮ ਉਹੀ ਚੀਜ਼ ਮਿਲੂਗੀ ਜੀ। ਆਹ ਵਾਲੇ ਕਲਰ ਡਿਜ਼ਾਈਨ ਦਿਖਾਏ ਸਾਰੇ ਪਿਓਰ ਕੋਟਨ ਹੈ ਜੀ, ਇਹ ਸਭ ਪਿਓਰ ਕੋਟਨ ਦੇ ਵਿੱਚ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ, ਪਿਓਰ ਕੱਚੀ ਕੋਟਨ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਡਿਟੇਲ ਨਾਲ ਵੀਡੀਓ ਬਣਾਈ ਹੈ ਹਰ ਇੱਕ ਡਿਜ਼ਾਈਨ ਦੀ, ਹਰ ਇੱਕ ਕਲਰ ਦੀ। ਪਿਓਰ ਕੋਟਨ ਦਾ ਕੱਪੜਾ ਹੈ, ਪੱਕੇ ਰੰਗਾਂ ਦੇ ਵਿੱਚ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਲਾਈਟ ਕਲਰ ਜ਼ਿਆਦਾ, ਸਰਦਾਰੀ ਰੰਗ ਨੇ, ਸੋਹਣੇ ਰੰਗ ਨੇ ਜੀ, ਵਧੀਆ ਗਰਮੀ 'ਚ ਪਾਉਣ ਵਾਲੇ ਕਲਰ ਹੈ, ਲਾਈਟ ਕਲਰ ਹੈ, ਪਿਓਰ ਕੋਟਨ ਦਾ ਹੀ ਕੱਪੜਾ ਜੀ, ਵਧੀਆ ਕੱਪੜਾ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ, 5 ਮੀਟਰ 300 ਰੁਪਏ ਦਾ ਜੀ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ, ਵਧੀਆ ਕਲਰ ਨੇ।
ਪ੍ਰਿੰਟ ਵੀ ਬਹੁਤ ਸ਼ਾਨਦਾਰ ਹੈ ਜੀ, ਕਲਰ ਵੀ ਬਹੁਤ ਸ਼ਾਨਦਾਰ ਨੇ, ਵਧੀਆ ਕਲਰ ਨੇ। ਰੇਟ ਦੀ ਗੱਲ ਕਰੀਏ, ਸਿਰਫ 300 ਰੁਪਏ ਦਾ ਸੂਟ ਹੈ ਜੀ। ਅੱਗੇ ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ। ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ ਸਾਡਾ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰੋ। ਪਿਓਰ ਕਾਟਨ ਦਾ ਕੱਪੜਾ ਜੀ, ਸਿਰਫ 300 ਰੁਪਏ ਦਾ ਸੂਟ ਹੈ। ਪਿਓਰ ਕਾਟਨ ਹੈ, ਕੱਚੀ ਕਾਟਨ ਹੈ। ਪਲਾਜ਼ੋ ਦਾ ਕੱਪੜਾ ਜੀ ਨਾਲ ਇਹਦੇ, ਵਾਈਟ ਪਲਾਜ਼ੋ। ਬਾਕੀ ਪਲੇਨ ਸਲਵਾਰਾਂ ਮੈਚਿੰਗ ਵੀ ਮਿਲ ਜਾਣਗੇ, ਆਲ ਓਵਰ ਵੀ ਮਿਲ ਜਾਣਗੇ ਜੀ। ਕਲਰ ਡਿਜ਼ਾਈਨ ਸ਼ਾਨਦਾਰ ਨੇ ਜੀ, ਸਾਰੇ ਵਧੀਆ ਕਲਰ ਨੇ। ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ, ਸਾਰੇ ਕਲਰ ਵਧੀਆ ਜੀ, ਸ਼ਾਨਦਾਰ ਕਲਰ ਨੇ। ਆਹ ਵਾਲੇ ਕਲਰ ਡਿਜ਼ਾਈਨ ਪਏ ਨੇ ਜੀ ਸਾਰੇ। ਲਾਈਟ ਕਲਰ ਹੈ, ਡਾਰਕ ਕਲਰ ਹੈ, ਪਿਓਰ ਕਾਟਨ ਦਾ ਕੱਪੜਾ ਹੈ। ਮੈਚਿੰਗ ਪਜਾਮਿਆਂ ਨਾਲ ਮੈਚਿੰਗ, ਪਲਾਜ਼ੋ ਨਾਲ ਮੈਚਿੰਗ, ਪਲੇਨ ਸਲਵਾਰ ਵੀ ਮਿਲ ਜੂ। ਸਾਰੇ ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ। ਬਾਕੀ ਧੰਨਵਾਦ ਹੈ ਸਾਡੀ ਸਾਰੀ YouTube family ਦਾ, ਜਿਹੜੇ ਵੀ ਕਸਟਮਰ ਸਾਡੇ, ਜਿਹੜੇ ਵੀ ਸਬਸਕ੍ਰਾਈਬਰ ਹੈ, ਕਮੈਂਟ ਕਰਦੇ ਨੇ, ਸਾਰਿਆਂ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਤੁਹਾਡਾ ਸਾਰਿਆਂ YouTube family ਦਾ ਬਹੁਤ ਬਹੁਤ ਧੰਨਵਾਦ। ਅਸੀਂ ਬਹੁਤ ਪਿਆਰ ਦਿੰਦੇ ਹੋ ਸਾਡੀ ਹਰ ਵੀਡੀਓ ਨੂੰ। ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਸਾਡੇ ਚੈਨਲ 'ਤੇ। ਅਸੀਂ ਹੋਰ ਨਵੀਂ ਨਵੀਂ ਵੀਡੀਓ, ਹੋਰ ਬਹੁਤ ਸਾਰੀ ਵੈਰਾਈਟੀ ਦੀ ਵੀਡੀਓ ਬਣਾ ਕੇ ਲੈ ਕੇ ਆਇਆ ਕਰਾਂਗੇ ਇਸ ਚੈਨਲ 'ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਿਵੇਂ ਦੀ ਲੱਗੀ ਹੈ ਵੈਰਾਈਟੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਿ ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ। ਬਹੁਤ ਕੋਸ਼ਿਸ਼ ਕਰੀਦੀ ਹੈ ਕਲਰਾਂ ਦੀ ਕੰਬੀਨੇਸ਼ਨ ਕਰਕੇ ਲੈ ਕੇ ਆਈਏ, ਹਰ ਵੈਰਾਈਟੀ ਦੇ ਵਿੱਚ ਕਲਰ ਵਧੀਆ ਤੋਂ ਵਧੀਆ ਲੈ ਕੇ ਆਈਏ।
ਬਹੁਤ ਸਾਰੀ ਵੈਰਾਈਟੀ ਖਤਮ ਹੋ ਜਾਂਦੀ ਹੈ, ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਸਾਡਾ, ਬਹੁਤ ਸਾਰੇ ਕਲਰ ਡਿਜ਼ਾਈਨ ਖਤਮ ਹੋ ਜਾਂਦੇ ਆ। ਇਸ ਕਰਕੇ ਕੋਸ਼ਿਸ਼ ਕਰੀਦੀ ਹੈ ਵੀ ਵਧੀਆ ਤੋਂ ਵਧੀਆ ਕਲਰ ਡਿਜ਼ਾਈਨਾਂ ਦੀ ਵੀਡੀਓ ਲੈ ਕੇ ਆਈਏ। ਇਹ ਸਭ ਪਿਓਰ ਕਾਟਨ ਦੇ ਵਿੱਚ ਦਿਖਾ ਰਹੇ ਹਾਂ, ਜਿੰਨੇ ਵੀ ਕਲਰ ਡਿਜ਼ਾਈਨ ਦਿਖਾਇਆ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਦਿਖਾ ਰਹੇ ਹਾਂ। ਆਹ ਵਾਲੇ ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। 5 ਮੀਟਰ ਕੱਪੜਾ ਪੂਰਾ ਜੀ, ਸਿਰਫ 300 ਰੁਪਏ ਦਾ ਸੂਟ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਲੀਜੀ ਬੀਜੀ। ਆਹ ਵਾਲੀ ਹੈਗੀ ਲੀਜੀ ਬੀਜੀ ਦਾ ਕੱਪੜਾ, ਪਿਓਰ ਲੀਜੀ ਬੀਜੀ, ਵਧੀਆ ਪਲੇਨ ਸਲਵਾਰ ਨਾਲ ਹੈ ਜੀ। ਬਿਲਕੁਲ ਮੁਲਾਇਮ ਕੱਪੜਾ, ਗਰਮੀ 'ਚ ਪਾਉਣ ਵਾਲਾ, ਪੱਕੇ ਰੰਗ ਹੈ, ਕਲਰ ਖਰਾਬ ਨਹੀਂ ਹੁੰਦਾ, ਕੱਪੜਾ ਖਰਾਬ ਨਹੀਂ ਹੁੰਦਾ, ਵਧੀਆ ਕੱਪੜਾ ਚੱਲਦਾ ਹੈ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ ਜੀ। 300 ਰੁਪਏ ਦਾ ਸੂਟ ਹੈ, ਪਿਓਰ ਲੀਜੀ ਬੀਜੀ ਦਾ ਕੱਪੜਾ ਹੈ, ਵਧੀਆ ਕੱਪੜਾ ਹੈ, ਰੰਗ ਪੱਕੇ ਹੈ, ਕੱਪੜਾ ਚੱਲਣ ਵਾਲਾ ਵੀ ਹੈ, ਖਰਾਬ ਨਹੀਂ ਹੁੰਦਾ ਛੇਤੀ, ਫਟਦਾ ਨਹੀਂ ਹੈਗਾ ਕੱਪੜਾ ਛੇਤੀ। ਜਿਵੇਂ ਆਮ ਪਿਓਰ ਕੱਚੀ ਕਾਟਨ ਹੈ, ਉਹ ਇਹ ਕੱਪੜਾ ਵਧੀਆ ਚੱਲਦਾ ਜੀ ਉਹਦੇ ਨਾਲੋਂ। ਬਹੁਤ ਵਧੀਆ ਚੱਲਣ ਵਾਲਾ ਕੱਪੜਾ ਜੀ ਲੀਜੀ ਬੀਜੀ ਦਾ। ਸਿਰਫ 300 ਰੁਪਏ ਦਾ ਸੂਟ ਹੈ ਜੀ। ਪਲੇਨ ਸਲਵਾਰ, ਪ੍ਰਿੰਟ ਲੀਜੀ ਬੀਜੀ ਦਾ ਕਮੀਜ਼ ਦਾ ਕੱਪੜਾ, ਪਿਓਰ ਲੀਜੀ ਬੀਜੀ ਦਾ ਕੱਪੜਾ ਕਮੀਜ਼ ਦਾ। ਰੰਗ ਡਿਜ਼ਾਈਨ ਬਹੁਤ ਸ਼ਾਨਦਾਰ ਨੇ ਜੀ। ਕਲਰ ਡਾਰਕ ਹੈ ਤਕਰੀਬਨ ਸਾਰੇ, ਇਹਦੇ ਵਿੱਚ ਡਾਰਕ ਕਲਰ ਹੀ ਆਉਂਦੇ ਆ। ਕਲਰਾਂ ਦੀ ਕੰਬੀਨੇਸ਼ਨ ਵਧੀਆ ਹੀ, ਡਾਰਕ ਕਲਰ ਹੈ ਤਕਰੀਬਨ ਸਾਰੇ, ਡਾਰਕ ਡਾਰਕ ਕਲਰ ਇਹ। ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਕਲਰਾਂ ਦੀ, ਰੰਗ ਪੱਕੇ ਆ। ਲੀਜੀ ਬੀਜੀ ਦਾ ਕੱਪੜਾ ਚੱਲਦਾ ਵਧੀਆ। ਸਿਰਫ 300 ਰੁਪਏ ਦਾ ਸੂਟ ਹੈ ਜੀ। 5 ਮੀਟਰ ਕੱਪੜਾ ਪੂਰਾ ਹੈ, 2.5 ਮੀਟਰ ਸਲਵਾਰ ਹੈ, 2.25 ਮੀਟਰ ਕਮੀਜ਼ ਹੈ ਜੀ, ਵੱਡੇ ਪੰਨੇ ਦੇ ਵਿੱਚ ਹੈ। ਸੂਟ ਪੂਰਾ ਬਣੂਗਾ, ਕੱਪੜਾ ਪੂਰਾ ਹੀ ਸੂਟ ਦਾ। ਇਹ ਕਲਰ ਡਿਜ਼ਾਈਨ ਆ ਪਏ ਨੇ ਸਾਰੇ, ਲਾਈਟ ਕਲਰ ਡਾਰਕ ਕਲਰ ਮਿਲ ਜਾਣਗੇ, ਡਾਰਕ ਲਾਈਟ ਦੀ ਮੈਚਿੰਗ ਆ, ਕੰਬੀਨੇਸ਼ਨ ਵਧੀਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ ਲੀਜੀ ਬੀਜੀ ਦੇ ਵੀ ਇਸ ਵਾਰ ਵਧੀਆ ਕਲਰ ਆਏ ਨੇ, ਇਸ ਕਰਕੇ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਐਂਡ ਦੇ ਵਿੱਚ ਲੀਜੀ ਬੀਜੀ ਦੇ ਸੂਟ। ਰੇਟ ਹੈਗਾ ਸਿਰਫ 300 ਰੁਪਏ ਦਾ ਸੂਟ ਹੈ। ਆਨਲਾਈਨ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰੋ। ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਮੰਗਵਾ ਸਕਦੇ ਹੋ ਤੁਸੀਂ। ਸਾਰੇ ਕਲਰ ਲੀਜੀ ਬੀਜੀ ਦੇ ਵਿੱਚ ਨੇ ਜੀ, ਪਿਓਰ ਲੀਜੀ ਬੀਜੀ ਦਾ ਕੱਪੜਾ, ਪੱਕੇ ਰੰਗ, ਸਿਰਫ 300 ਰੁਪਏ ਦਾ ਸੂਟ ਹੈ ਜੀ।